ਸੁਖਵਿੰਦਰ ਕਲਕੱਤਾ ਦੀ ਦੇਹ ਕੋਲ ਭੁੱਬਾਂ ਮਾਰ ਰੋ ਰਿਹਾ ਪਰਿਵਾਰ, ਰੋਂਦਿਆਂ ਦਾ ਨਹੀਂ ਦੇਖ ਹੁੰਦਾ ਹਾਲ, ਭੈਣ ਪਾ ਰਹੀ ਹੈ ਦੁਹਾਈਆਂ। ਅੰਤਿਮ ਸੰਸਕਾਰ ਮੌਕੇ ਹਰ ਇੱਕ ਅੱਖ ਹੋਈ ਨਮ। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀਆਂ ਇਹ ਤਸਵੀਰਾਂ ਜੋ ਬਰਨਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸੁਖਵਿੰਦਰ ਕਲਕੱਤਾ ਦਾ ਅੱਜ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ ਉਹਨਾਂ ਦੇ ਜੱਦੀ ਪਿੰਡ। ਤਾਂ ਇਸ ਮੌਕੇ ਹਰ ਇੱਕ ਦੀ ਅੱਖ ਨਮ ਹੋਈ ਹੈ। ਅੰਤਿਮ ਸੰਸਕਾਰ ਦੇ ਮੌਕੇ ਐਮਐਲਏ ਕਾਲਾ ਢਿੱਲੋਂ, ਪ੍ਰਧਾਨ ਜਗਸੀਰ ਸਿੰਘ ਸੀਰਾ, ਸਰਪੰਚ ਤਰਨਦੀਪ ਸਿੰਘ ਦੁੱਗਲ ਤੇ ਹੋਰ ਕਈ ਆਗੂ ਵੀ ਸ਼ਾਮਿਲ ਹੋਏ ਨੇ। ਲੇਕਿਨ ਮਾਪਿਆਂ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਰੋ ਰੋ ਕੇ ਬੁਰਾ ਹਾਲ ਹੈ। ਧਾਹਾਂ ਮਾਰ ਮਾਰ ਕੇ ਭੈਣ ਰੋ ਰਹੀ ਹੈ, ਮਾਂ ਰੋ ਰਹੀ ਹੈ, ਨਹੀਂ ਪਰਿਵਾਰ ਦਾ ਹਾਲ ਦੇਖਿਆ ਜਾਂਦਾ। ਦੱਸ ਦਈਏ ਕਿ ਸੁਖਵਿੰਦਰ ਸਿੰਘ ਕਲਕੱਤਾ ਦਾ ਪਿਛਲੇ ਦਿਨੀ ਕਤਲ ਹੋਇਆ ਹੈ। ਤਾਂ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਵਿੱਚ ਬੈਠੇ ਸੀ ਤਾਂ ਅਣਪਛਾਤਿਆਂ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਤਾਂ ਪਰਿਵਾਰ ਦੇ ਵੱਲੋਂ ਅੱਜ 7 ਦਿਨਾਂ ਬਾਅਦ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਹਲੇ ਤੱਕ ਇਨਸਾਫ ਦਾ ਕੁਝ ਵੀ ਨਜ਼ਰ ਨਹੀਂ ਆ ਰਿਹਾ। ਪਰਿਵਾਰ ਨੂੰ ਇਨਸਾਫ ਚਾਹੀਦਾ ਹੈ, ਜਿਸ ਤੋਂ ਬਾਅਦ 7 ਦਿਨਾਂ ਬਾਅਦ ਅੱਜ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ, ਲੇਕਿਨ ਹਲੇ ਵੀ ਕੋਈ ਇਨਸਾਫ ਨਹੀਂ ਮਿਲ ਸਕਿਆ।
ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੇ ਇੱਕ ਪੰਥਕ ਸੋਚ ਆ ਜਿਹੜੀ, ਉਹਦਾ ਕਤਲ ਕੀਤਾ ਗਾ, ਕਿਉਂਕਿ ਸੁਖਵਿੰਦਰ ਕਲਕੱਤਾ ਸਾਡਾ ਪੁਰਾਣਾ ਸਾਥੀ ਸੀਗਾ, ਸਰਪੰਚ ਯੂਨੀਅਨ ਬਲਾਕ ਸ਼ਹਿਣਾ ਦਾ ਪ੍ਰਧਾਨ ਵੀ ਸੀਗਾ ਤੇ ਬੜੇ ਲੰਬੇ ਸਮੇਂ ਤੋਂ ਅਸੀਂ ਦੇਖਦੇ ਹਾਂ ਕਿ ਕਲਕੱਤਾ ਲਗਾਤਾਰ।